ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਆ ਜਾ ਕਾਲੂ।
ਤੇ ਪਿੰਡ ਸ਼ਿਕਾਰੇ ਮਾਸ਼ੀ ਪਹੁੰਚ ਚੁੱਕੇ ਆਪਾਂ ਬਾਈ ਜੋਬਨਾ ਕੋਲ ਜੀ। ਦੇਖੋ ਅੱਜ ਵੀ ਬਾਈ ਕੋਲ ਤਿੰਨ ਚਾਰ ਦੇ ਲਗਭਗ ਝੋਟੀਆਂ ਗਾਵਾਂ ਸੇਲ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਬਸ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬੜੇ ਕਾਲੇ
ਹਾਂਜੀ ਵੀਰ ਜੀ, ਇਦਾਂ ਹੀ। ਹੋਰ ਸੁਣਾਓ ਤੁਸੀਂ?
ਮੇਰਾ
ਵਧੀਆ। ਸਾਰਿਆਂ ਨੂੰ ਜਿੰਨੇ ਮੇਰੇ ਵੀਰ ਭਰਾ ਵੀਡੀਓ ਵੇਖਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। Sandeep dairy farm channel ਵੇਖਦੇ ਨੂੰ।
ਵਧੀਆ ਚੱਲ ਰਿਹਾ ਕੰਮ ਜੀ।
ਵਧੀਆ ਵਧੀਆ ਵੀਰ ਜੀ, ਮਾਲਕ ਦੀ ਕਿਰਪਾ ਮੈਂ ਕਹਿਣਾ।
ਨਾ ਮੀਂਹ ਮੂੰਹ ਵਾਧੂ ਪੈ ਗਿਆ ਹੁੰਦਾ, ਮੀਂਹ ਵਾਹ ਪੈ ਗਿਆ।
ਹਾਂਜੀ, ਮੀਂਹ ਮੂੰਹ ਬਹੁਤ ਪੈ ਗਿਆ।
ਹੂੰ ਬਸ ਵਧੀਆ ਜੀ ਵਧੀਆ।
ਹਾਂ, ਹੋਰ ਸੁਣਾਓ ਤੁਸੀਂ? ਵਧੀਆ। ਵਿਕੀ ਜਾਂਦਾ ਮਾਲ ਲਗਭਗ, ਪਰਸੋਂ ਵੀ ਤਿੰਨ ਗਾਵਾਂ ਵੇਚੀਆਂ ਸੀ। ਉਹ ਜਿੱਦਣ ਤੁਹਾਨੂੰ ਫੋਨ ਕੀਤਾ ਸੀ, ਤੁਹਾਡੇ ਆਉਣ ਤੋਂ ਪਹਿਲਾਂ ਹੀ ਵੇਚੀਆਂ, ਤੇ ਜ਼ਿਆਦਾ ਲਗਾਤਾਰ ਜੰਮੂ ਜਾਣ ਡੀਆਂ ਗਾਵਾਂ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ ਚਲੋ ਜੀ।
ਹਾਂਜੀ ਹਾਂਜੀ।
ਅੱਛਾ ਬੰਦ ਨਹੀਂ ਹੋ ਗਏ ਨਾਲ ਜੰਮੂ?
ਨਹੀਂ, ਜੰਮੂ ਜਾਈ ਜਾਂਦੀਆਂ ਵੈੜਾਂ।
ਅੱਛਾ ਜੰਮੂ ਜਾਂਦੇ ਆ ਪਈਆਂ ਫਿਰ ਗਾਂਹ ਸਹੀ ਆ ਬੰਦ।
ਹਾਂਜੀ ਹਾਂਜੀ। ਦੋ ਉਹ ਜਿਹੜੀਆਂ ਉਦਣ ਹੀ ਉਹ ਮੋਗੇ ਲੈ ਗਏ ਵੱਛੀਆਂ।
ਅੱਛਾ ਚਲੋ ਵਧੀਆ ਬਾਕੀ ਭਾਅ ਵੀ ਤੁਹਾਡੇ।
ਹਾਂਜੀ ਹਾਂਜੀ, ਵਿਕੀ ਜਾਂਦਾ ਭਾ ਵੀਰ ਜੀ, ਵਿਕੀ ਜਾਂਦਾ ਵਾ।
ਬਿਲਕੁਲ ਬਿਲਕੁਲ ਜੀ ਬਿਲਕੁਲ। ਲਿੰਕ ਬੰਦ ਕਰ ਦਿਓ। ਅੱਜ ਫਿਰ ਦੇਣੀ ਹੈ ਜੀ?
ਅੱਜ ਵੀਰ ਜੀ ਤਿੰਨ ਹੀ ਜੇ।
ਦੇਣੀ।
ਹਾਂਜੀ।
ਆ ਜਾਓ ਫਿਰ ਇੱਧਰ। ਇਹ ਗੱਭਣਾ ਸੂਈ?
ਨਹੀਂ, ਇਹ ਸੂਈ ਹੈ ਰਾਤ ਦੀ।
ਅੱਛਾ ਲਓ ਜੀ।
ਹਾਂ,
ਤੇ ਕਿੰਨਾ ਬਾਜੀ ਫਿਰ ਬੋਲਾ?
ਬੋਲਾ ਰਾਤ ਹੀ ਸੂਈ ਆ, ਹੁਣ ਹੀ ਵੱਛੀ ਥੱਲੇ ਬਾਰਾਂ ਤੇਰਾਂ ਕਿਲੋ ਹੋਣਾ ਦੁੱਧ, ਵੀਹ ਵੀਹ ਤੋਂ ਵੱਧ ਦਊਗੀ ਇਹ ਤੋੜ ਕੇ।
ਵਾਹ ਵੈੜੀ ਬੜੀ ਫਿਰ ਹੈ। ਖੋਲ ਬਾਈ ਬੈੜਾ ਜਿਹੜਾ ਕਰ ਉੱਡਾ ਹੀ ਲੈਵਾ ਗੱਡੀ ਵਿੱਚ ਕਿ ਨਹੀਂ? ਬੱਚਾ ਮਗਰ।
ਬੱਚਾ ਮਗਰ ਬੱਚੇ ਹੀ ਹੈ ਦੋਵਾਂ ਦੇ।
ਲਓ ਜੀ ਬੱਚਾ ਹੀ ਆ ਗਿਆ।
ਵੀਰ ਜੀ ਵੱਡੀਆਂ ਵੱਡੀਆਂ ਨੂੰ ਕੀ ਕਰਨਾ, ਲੱਖ ਵਾਲੀ ਭਾਵੇਂ ਚੋਲੇ ਵੱਛੀ ਨਾਲ ਦਸ।
ਸ਼ੰਭੂ ਦਿਖਾ। ਯਾਰ ਕਮਾਲ ਹੀ ਕੀਤੀ ਤੁਸੀਂ ਫਿਰ ਜੋ ਬਈ ਇਹ ਤਾਂ ਗਈਆਂ। ਲਿਆ ਬਾਈ ਲਿਆ ਮੋੜ ਖੋਲ ਸ਼ੰਭੂ ਬਹਿ ਕੇ ਵਿਖਾ ਖਾਣ ਦੀ। ਅਸਲ ਥਾਣਾ ਕਿ ਨਹੀਂ?
ਹਾਂਜੀ
ਸੁੰਬਾ ਥਾਣਾ ਤੁਹਾਡੇ ਇਲਾਕੇ ਇਹ ਨਹੀਂ।
ਹਾਂਜੀ ਹਾਂਜੀ।
ਆ ਬੱਚਾ ਜੀ, ਆ ਬੱਚਾ ਆ ਗਿਆ ਜੀ।
ਇਹਦਾ ਆ ਬੱਚਾ ਜੀ। ਹਾਂਜੀ, ਗੁਲਾਬੀ ਚੱਡਾ ਲੱਗਾ ਵੇਖ ਲਓ ਬੱਚੀ, ਬਹੁਤ ਠੰਡੀ ਧੀਰੀ ਆ।
ਚਲੋ ਹਾਂਜੀ ਫਿਰ
ਤੁਸੀਂ ਦੱਸ ਦਿਓ ਵੀਰ ਜੀ, ਤੁਸੀਂ ਦੱਸ ਦਿਓ, ਮੈਂ ਕਹਿਣਾ।
ਬੋਲੋ। ਨਹੀਂ ਨਹੀਂ ਤੁਸੀਂ ਬੋਲੋ।
ਬਾਕੀ ਵੀਰ ਜੀ ਸੋਨਾ ਰਤੀਆਂ ਜੀ ਵੇਖਦਾ, ਤੁਹਾਨੂੰ ਪਤਾ। ਇਹ ਤੁਸੀਂ ਦੱਸ ਦਿਓ ਜਿੰਨੇ ਕੁ ਦੀ ਹੈਗੀ ਵੱਛੀ।
ਦੱਸਣਾ ਤੁਹਾਨੂੰ ਪੈਣਾ।
ਮੁੱਲ ਤੇ ਇਹੋ ਜਿਹੀ ਵੱਛੀ ਦਾ ਜੇ ਕਿਤੇ ਮੁੱਠ ਕੱਦ ਹੁੰਦਾ ਤੇ ਭਾਵੇਂ ਡੇਢ ਦੀ ਵੇਚ ਜਾਂਦੀ। ਨਹੀਂ, ਸਹੀ ਗੱਲ ਆ, ਜੇ ਕਿਤੇ ਕੱਦ ਹੁੰਦਾ ਤੇ।
ਹਾਂ ਇਹ ਇਹ ਤਾਂ ਗੱਲ ਸਹੀ ਹੈ।
ਹਾਂਜੀ, ਆਪਾਂ ਮੁੱਲ ਵੱਛੀ ਦਾ ਸੱਠ ਕਰਾ ਲਓ ਭਾਵੇਂ ਪੈਂਹਠ, ਪਚਵੰਜਾ ਹਜ਼ਾਰ ਦੀ ਦੇ ਦਈਏ।
ਹੋਰ ਜਾਣ ਦਿਓ
ਪੂਰਾ ਪੰਜ ਹਜ਼ਾਰ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਦੇ।
ਹਾਂਜੀ ਹਾਂਜੀ।
ਚਲੋ ਹੋ ਜੂਗਾ ਵਿੱਚ ਮਾਨਤਾ
ਮੈਂ ਦੂਰੋਂ ਆਏ ਕੇ ਤਾਂ ਕਰ ਦਾਂਗੇ, ਕੋਈ ਗੱਲ ਨਹੀਂ ਵੀਰ ਜੀ।
ਕਰ ਦੋ। ਚਲੋ ਆ ਵੀ ਸੂਈ ਹੈ ਜੀ।
ਇਹ ਵੀ ਕੱਲ ਦੀ ਸੂਈ ਹੈ।
ਬੱਚਾ ਆ ਆ ਗਿਆ।
ਇਹਦਾ ਬੱਚਾ ਆ ਜੀ।
ਬੱਚੀ ਬੱਚੀ ਬੱਚਾ ਬੱਚਾ ਹੀ ਆ।
ਹਾਂਜੀ। ਨਹੀਂ, ਇਹਦਾ ਬੱਚਾ ਜੀ। ਹਾਂਜੀ।
ਦੁੱਧ ਕਿੰਨਾ
ਦੁੱਧ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਬੋਲਾ ਹੁਣ।
ਅਜੇ ਬੋਲਾ ਹੀ ਆ।
ਹਾਂਜੀ ਹਾਂਜੀ।
ਇਹ ਵੀ ਖੋਲ ਮੇਰਾ ਵੀਰ।
ਦੁੱਧ ਇਹ ਵੀ ਅਠਾਰਾਂ ਵੀਹ ਕਿਲੋ ਦਊਗੀ, ਚਵਾ ਪਸਮਾ ਬਹੁਤ ਵਧੀਆ।
ਲਓ ਜੀ ਰੰਗ ਰੂਪ ਦਾ ਗਰੰਡੇ ਵਾਲੇ ਲੱਗਦੇ
ਹਾਂਜੀ। ਨਹੀਂ ਆਈ ਸੋਹਣਾ।
ਆ। ਦਿਖਾ ਵੀ ਜੰਬੂ। ਮੇਰਾ ਫਿਰ ਦੋਵੇਂ ਬੰਬ ਕੱਢੇ
ਨਹੀਂ ਵੀਰ ਜੀ, ਡੰਗਰ ਹੀ ਚੰਗਾ ਲੈਣਾ, ਨਹੀਂ ਤੇ ਵੀਡੀਓ ਨਹੀਂ ਪਾਉਣੀ।
ਅੱਛਾ
ਹਾਂਜੀ, ਜੇ ਅਸਲ ਡੰਗਰ ਚੰਗਾ ਹੈਗਾ ਫੇਰ ਹੀ ਵੀਡੀਓ ਪਾਈ।
ਇਹ ਤਾਂ ਗੱਲ ਸਹੀ ਤੁਹਾਡੀ।
ਹਾਂਜੀ ਹਾਂਜੀ।
ਆ ਜਾਓ, ਆ ਜਾਓ, ਆ ਜਾ, ਆ ਜਾ। ਦਵਾਈ ਜੋ ਹੈ ਵਧੀਆ।
ਬਹੁਤ ਵਧੀਆ ਵੀਰ ਜੀ। ਦੱਸਾਂ ਗੱਲ ਹੁੰਦੀ ਵੀਰ ਜੀ, ਡੰਗਰ ਲਏ ਭਾਵੇਂ ਨਾ ਕੋਈ ਲਏ, ਆਣ ਕੇ ਇਹ ਤਾਂ ਨਾ ਕੋਈ ਕਹੇਗਾ ਵੀ ਡੰਗਰ ਨਹੀਂ ਵੱਜਾ।
ਹਾਂਜੀ ਹਾਂਜੀ, ਹਾਂ, ਇਹ ਨਾ ਗੱਲ ਨਿੰਦਾ ਨਿੰਦਿਆ ਨਹੀਂ, ਬਿਲਕੁਲ ਬਿਲਕੁਲ, ਨਿੰਦਿਆ ਨਹੀਂ ਜਾਣੀਆਂ।
ਐਡੀ ਦੂਰੋਂ ਆਏ ਕੋਈ ਆਣ ਕੇ ਨਿੰਦ ਦੇ ਵੱਛੀ ਨੂੰ ਇਹ ਗੱਲੋਂ ਲਏ ਭਾਵੇਂ ਨਾ ਕੋਈ ਲਏ, ਠੀਕ ਆ ਨਾ? ਕੋਈ ਇਹ ਨਹੀਂ ਕਹਿ ਸਕਦਾ ਕੋਈ ਇਹ ਗੱਲੋਂ ਨਿੰਦ ਕੇ ਦੱਸ ਦੇ ਮੈਨੂੰ, ਠੀਕ ਆ ਨਾ?
ਨਾ ਨਾ, ਹਾਂਜੀ,
ਹਾਂਜੀ, ਤੁਸੀਂ ਦੱਸ ਦਿਓ ਵੀਰ ਜੀ ਇਹਦਾ ਵੀ ਹੁਣ।
ਦੱਸੋ ਤੁਸੀਂ।
ਵੱਛੀ ਤੇ ਅੱਸੀ ਪਚਾਸੀ ਹਜ਼ਾਰ ਦੀ,
ਹਾਂਜੀ,
ਪਚਵੰਜਾ ਹਜ਼ਾਰ ਦੀ ਦੇ ਦਈਏ, ਪੂਰੇ ਪੰਜਾਹ ਹਜ਼ਾਰ ਦੀ ਇਹ ਵੀ ਦੇ ਦਾਂਗੇ।
ਇਹ ਵੀ ਪੂਰੇ ਕਰ ਦਈਏ ਹੈ, ਹੋਰ ਹੋ ਜਾਊਗਾ।
ਥੋੜਾ ਬਹੁਤਾ ਹੀ ਹੋਣਾ ਜੇ ਵੀਰ ਜੀ, ਭਾਣਾ ਮਿਲੀਆਂ ਭਾਣਾ ਦੇ ਦੇ, ਨਹੀਂ ਤੇ ਇਹੋ ਜਿਹੀਆਂ ਵੱਛੀਆਂ ਅੱਸੀ ਅੱਸੀ ਹਜ਼ਾਰ ਦੀਆਂ ਵੇਚੀ ਦੀਆਂ ਤੁਹਾਡੇ ਸਾਹਮਣੇ।
ਚਲੋ ਬਾਕੀ ਮੌਕੇ ਤੇ ਕਰ ਦਾਂਗੇ ਮਾਨ। ਬਸ ਠੀਕ।
ਹਾਂਜੀ, ਇਹ ਝੋਟੀ ਤਿਆਰ ਆ ਹੁਣ।
ਤੇ ਆਹ ਜੀ ਤਿਆਰ ਹੋ ਗਿਆ ਨਾ
ਹਾਂਜੀ,
ਭਾਜੀ? ਕਿੰਨਾ ਕਿਲੋ ਦੁੱਧ ਤੁਹਾਡਾ ਸਾਨੂੰ?
ਦੁੱਧ ਵੀਰ ਜੀ ਤੁਹਾਨੂੰ ਦੱਸਿਆ ਹੀ ਹੈ ਸੋਲਾਂ ਸਤਾਰਾਂ ਕਿਲੋ ਦਊਗੀ।
ਬਸ ਤਿਆਰ ਹੀ, ਇੱਕ ਦੋ ਲਓ ਮਗਰ।
ਹਾਂਜੀ ਹਾਂਜੀ, ਅਰਜਨ ਖੋਲ ਕੇ ਵਿਖਾ।
ਖੋਲੋ ਵੀਰੇ। ਇਹ ਬੋਰੀ ਪਿਓਰ ਇਧਰੋਂ ਲਈਏ?
ਨਹੀਂ, ਉਧਰੋਂ ਲੈਂਦੀ।
ਅੱਛਾ, ਉਧਰੋਂ ਲੈ। ਤਿਲਾਂ ਵਾਲੀ ਬੋਰੀ, ਤਿਲਾਂ ਵਾਲੀ। ਮੈਂ ਰਿਕਾਰਡ ਵਾਲੀ ਲੱਗਦੀ ਪੂਰੀ।
ਹਾਂਜੀ
ਬਸ ਠੀਕ ਆ। ਜੋ ਜੀ ਲਾਸਟ ਵੀ ਸੀ ਆ, ਬੋਲੋ ਫਿਰ।
ਹਾਂਜੀ, ਲਾਸਟ ਝੋਟੀ ਤੇ ਵੀਰ ਜੀ ਢਾਈ ਲੱਖ ਦੀ ਹੈ,
ਹੂੰ
ਡੇਢ ਦੀ ਦੇ ਦਈਏ,
ਇੱਕੋ ਹੀ ਗੱਲ, ਇੰਨੀ ਫੜਾ ਹੀ ਦੇਣੀ ਬਸ ਆਪਾਂ।
ਇੱਕ ਚਾਲੀ ਦੀ ਦੇ ਦਾਂਗੇ।
ਇੱਕ ਚੱਲ ਹੋਰ ਹੋ ਜਾਊਗਾ ਨਾ, ਖਾ ਕੇ ਵੀ ਕਰ ਲਿਓ।
ਹਾਂਜੀ, ਥੋੜਾ ਬਹੁਤਾ ਮਾਨਤਾਨ ਹੋ ਜਾਏਗਾ। ਹਾਂਜੀ
ਚਲੋ ਇੱਥੇ ਆ ਗਿਆ ਨਾ, ਚੈੱਕ ਕਰਕੇ ਤਸੱਲੀ ਕਰਕੇ ਲੈ ਜਾਣਾ ਬਾਈ ਜੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਚਲੋ ਹੋਰ ਬਾਈ ਜੀ ਫਿਰ।
ਆਹ ਵੀਰ ਜੀ ਸੂਣ ਵਾਲੀ, ਇਹ ਪਾਸ ਕਰਕੇ ਲੈ ਜਿਓ, ਉਹ ਚੋ ਕੇ ਲੈ ਜਿਓ, ਠੀਕ ਆ ਨਾ?
ਹਾਂ ਹਾਂ, ਬਸ ਜੀ, ਬਸ, ਬਿਲਕੁਲ ਬਿਲਕੁਲ,
ਬਾਕੀ ਵੀਰ ਜੀ ਦੱਸਾਂ ਕੀ ਗੱਲ ਆ, ਡੰਗਰ ਆਪਣੇ ਘਰ ਦੀ ਗਰੰਟੀ, ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ ਜਾ ਕੇ, ਕਿਉਂਕਿ ਰਾਤ ਦੀਆਂ ਸੂਈਆਂ ਇਹਨਾਂ ਦੇ ਵਿੱਚ ਕਿਹੜਾ ਵੀ ਇਹਨਾਂ ਨੂੰ ਦੂਜਾ ਕਿਨੇ ਦੋ ਦੋ ਮਹੀਨੇ ਹੋ ਗਏ ਸੂਈਆਂ ਨੂੰ, ਤਾਜ਼ੀਆਂ ਸੂਈਆਂ ਵਾ, ਠੀਕ ਹੈ ਨਾ?
ਹਾਂ ਹਾਂ, ਬਿਲਕੁਲ ਜੀ, ਬਿਲ- ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਹਾਂਜੀ, ਆ ਵੀ ਬਹੁਤ ਚੰਗੀ ਵੱਛੀ ਆ, ਆਹ ਤੁਹਾਡੇ ਸਾਹਮਣੇ ਵਿਖਾਤੀ ਤੁਹਾਨੂੰ, ਇਹ ਵੀ ਦੁੱਧ ਵੱਛੀ ਅਠਾਰਾਂ ਵੀਹ ਕਿਲੋ ਦਊਗੀ।
ਹਾਂਜੀ, ਇਹ ਬੈੜਾ ਦੋ, ਬੈੜਾ ਦੋ।
ਹਾਂਜੀ, ਬਹੁਤ ਜ਼ਿਆਦਾ ਬਹਿਣਾ ਔਖਾ ਸੀ ਰਾਤੀ ਵੱਛੀ ਕੋ ਜਦੋਂ ਸੂਈ।
ਅੱਛਾ, ਚਲੋ।
ਹਾਂਜੀ ਵੀਰ ਜੀ, ਹਾਂਜੀ, ਅਭੀ ਬਾਕੀ ਤੁਹਾਨੂੰ ਵਿਖਾਤੀ ਬੈਠ।
ਹੂੰ ਹੋਰ ਬਾਈ ਜੀ ਫਿਰ
ਹੋਰ ਬਸ ਵਧੀਆ ਵੀਰ ਜੀ, ਵਧੀਆ।
ਬੋਲੋ ਫਿਰ ਨੰਬਰ।
ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ, ਨਾਮ ਜੋਬਨਪ੍ਰੀਤ, ਪਿੰਡ ਸ਼ਿਕਾਰ ਮੱਝੀਆਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਸਤਿ ਸ਼੍ਰੀ ਅਕਾਲ।
ਸੱਤ।